ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ, ਜ਼ਿਲ੍ਹਾ ਪ੍ਰਧਾਨ ਭੁਪਿੰਦਰ ਸਿੰਘ ਮਸਿੰਗਨ ਔਰ ਮੇਰੇ ਸਾਥੀ ਜ਼ਿਲ੍ਹੇ ਪਟਿਆਲੇ ਤੋਂ, ਅਸੀਂ ਅੱਜ ਇੱਥੇ ਆਏ ਹਾਂ ਜੀ ਕੰਗਨਾ ਰਣੌਤ ਦੇ ਵਿਸ਼ੇ ਤੇ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਸਾਡੇ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਉੱਪਰ ਇੱਕ ਕੰਗਨਾ ਰਣੌਤ ਨੇ ਫਿਲਮ ਬਣਾਈ ਹੈ ਐਮਰਜੈਂਸੀ, ਜਿਹਦੇ ਵਿੱਚ ਉਹਨੇ ਸਿੱਖਾਂ ਦੀ ਬਹੁਤ ਜ਼ਿਆਦਾ ਕਿਰਦਾਰਕੁਸ਼ੀ ਕੀਤੀ ਹੈ, ਸਿੱਖਾਂ ਨੂੰ ਟੈਰਰਿਸਟ ਵੱਖਵਾਦੀ ਦੱਸਿਆ ਗਿਆ ਹੈ। ਇਹਦੇ ਸੰਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਸਾਡਾ ਮੰਗ ਪੱਤਰ ਸੀਐਮ ਨੂੰ, ਪੀਐਮ ਨੂੰ, ਗਵਰਨਰ ਨੂੰ ਪਹੁੰਚਾਓ ਵੀ ਇਹੋ ਜਿਹਿਆਂ ਦੇ ਉੱਪਰ ਲਗਾਮ ਕੱਸੀ ਜਾਏ। ਕਦੀ ਤਾਂ ਉਹ ਕਿਸਾਨਾਂ ਨੂੰ ਗਲਤ ਬੋਲ ਰਹੀ ਹੈ, ਕਦੀ ਉਹ ਕਿਸੇ ਅਫਸਰ ਦੇ ਉੱਪਰ ਚੈਕਿੰਗ ਦੇ ਨਾਮ ਦੇ ਉੱਪਰ ਉਹਨੂੰ ਥੱਪੜ ਮਾਰ ਰਹੀ ਹੈ, ਜਦ ਕਿ ਉਹ ਅਫਸਰ ਦਾ ਰਾਈਟ ਹੈ, ਉਹ ਪੀਐਮ ਸੀਐਮ ਨੂੰ ਵੀ ਚੈਕਿੰਗ ਕਰ ਸਕਦੇ ਏਅਰਪੋਰਟ ਤੇ। ਉਹ ਚੈਕਿੰਗ ਦੇ ਨਾਂ ਤੇ ਉਹਨੇ ਗਲਤੀ ਕਰੀ ਹੈ। ਅੱਜ ਉਹ ਸਾਡੀਆਂ ਬੀਬੀਆਂ ਤੇ ਗਲਤ ਬੋਲ ਰਹੀ ਹੈ ਵੀ ਇਹ 100-100 ਰੁਪਏ ਚ ਆਣ ਕੇ ਦਿਹਾੜੀ ਤੇ ਲੱਗੇ ਸੀ ਜਾਂ ਨਹੀਂ। ਸਾਡਾ ਪੰਜਾਬ ਹੈ, ਸਾਡਾ ਜਿਹੜਾ ਸਿੱਖਾਂ ਦਾ ਕਿਰਦਾਰ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਕਿਰਦਾਰ ਬਖਸ਼ਿਆ, ਇਹ ਪੂਰੇ ਵਰਲਡ, ਪੂਰਾ ਸੰਸਾਰ ਜਾਣਦਾ ਵੀ ਸਾਡਾ ਕਿਰਦਾਰ ਕਿਹੋ ਜਿਹਾ। ਇਹਨਾਂ ਦੇ ਬੋਲਣ ਨਾਲ ਜਾਂ ਭੜਕਾਊ ਬਿਆਨ ਦੇਣ ਨਾਲ ਸਾਡੇ ਕਿਰਦਾਰ ਨੂੰ ਕੋਈ ਫਰਕ ਨਹੀਂ ਪੈਣਾ। ਪਰ ਅਸੀਂ ਇਹਨਾਂ ਮਾਧਿਅਮ ਨਾਲ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਤੇ ਲਗਾਮ ਕੱਸੀ ਜਾਏ। ਜੋ ਫਿਰਕਾ ਪ੍ਰਸਤ ਲੋਕ ਨੇ, ਜੋ ਆਪਸੀ ਭਾਈਚਾਰੇ 'ਚ ਸਾਡਾ ਹਿੰਦੂ ਨਾਲ ਵੀ ਪਿਆਰ ਹੈ, ਮੁਸਲਮਾਨ ਨਾਲ ਵੀ, ਈਸਾਈ ਨਾਲ ਵੀ, ਅਸੀਂ ਇਕੱਠੇ ਰਹਿ ਰਹੇ ਹਾਂ। ਪੰਜਾਬ ਬਿਲਕੁਲ ਸ਼ਾਂਤ ਹੈ, ਭਾਈਚਾਰਕ ਤੌਰ ਤੇ ਰਹਿ ਰਹੇ ਹਾਂ। ਉਹ ਇੱਕ ਮੈਂਬਰ ਪਾਰਲੀਮੈਂਟ ਹੋਣ ਦੀ ਬਜਾਏ, ਆਪਣਾ ਕੰਮ ਛੱਡ ਕੇ ਸੁਰਖੀਆਂ ਦੇ ਵਿੱਚ ਰਹਿਣ ਦੀ ਬਜਾਏ, ਇੱਕ ਫਿਰਕੇ ਦੇ ਉੱਤੇ ਉਹਨੂੰ ਅੱਤਵਾਦੀ, ਵੱਖਵਾਦੀ ਕਹਿ ਰਹੀ ਹੈ, ਜਿਹਦੇ ਨਾਲ ਸਾਡਾ ਬਿਜ਼ਨਸ ਖਰਾਬ ਹੁੰਦਾ, ਸਾਡਾ ਭਾਈਚਾਰਾ ਖਰਾਬ ਹੁੰਦਾ। ਅਸੀਂ ਇਹੀ ਕਹਿੰਦੇ ਹਾਂ ਸੀਐਮ ਭਗਵੰਤ ਮਾਨ ਨੂੰ, ਇਹ ਫਿਲਮ ਪੰਜਾਬ 'ਚ ਕੀ ਪੂਰੇ ਭਾਰਤ ਦੇ ਵਿੱਚ ਬੈਨ ਹੋਣੀ ਚਾਹੀਦੀ ਹੈ। ਜੇ ਅਗਰ ਇਹ ਫਿਲਮ ਚੱਲੇਗੀ ਤਾਂ ਪੂਰਾ ਸਿੱਖ ਜਗਤ ਇਹਦਾ ਵਿਰੋਧ ਕਰੇਗਾ। ਜੇ ਸਾਡੇ ਸਿੱਖ ਜਰਨੈਲਾਂ ਦੀਆਂ, ਭਾਈ ਜਸਵੰਤ ਸਿੰਘ ਖਾਲੜਾ ਦੀ ਪਿਕਚਰ ਬਣੀ ਹੈ, ਸੈਂਸਰ ਨੇ ਉਹ ਰੋਕ ਲਾ ਦਿੱਤੀ ਹੈ, ਵੀ ਇਹੋ ਜਿਹੀਆਂ ਫਿਲਮਾਂ ਤੇ ਰੋਕ ਕਿਉਂ ਨਹੀਂ ਲੱਗਦੀ? ਇਕੱਲੇ ਸਿੱਖਾਂ ਦੇ ਸਿੱਖਾਂ ਨੇ ਦੱਸੋ ਭਾਰਤ ਲਈ ਕੀ ਨਹੀਂ ਕੀਤਾ? ਜੇ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ, ਨੌਵੇਂ ਪਾਤਸ਼ਾਹ ਹਿੰਦੂਆਂ ਦੇ ਲਈ ਇੱਕ ਇਨਸਾਨੀ ਜਾਬਰ ਦੇ ਸਾਹਮਣੇ ਖੜੇ ਸੀਗੇ, ਉਹਨਾਂ ਨੇ ਸ਼ਹੀਦੀ ਦਿੱਤੀ ਹੈ, ਤਾਂ ਅੱਜ ਹਿੰਦੁਸਤਾਨ ਹੈ ਜਿਹਨੂੰ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ। ਇਹਨੂੰ ਇੱਕ ਇਨਸਾਨੀਅਤ ਨਾਂ ਤੇ ਇੱਕ ਅਮਨ ਸ਼ਾਂਤੀ ਦਾ ਦੇਸ਼ ਰਹਿਣ ਦਿਓ। ਆਪਾਂ ਇਨਸਾਨ ਆ, ਇਨਸਾਨ ਬਣ ਕੇ ਰਹੀਏ। ਆਪਾਂ ਧਰਮ ਦੇ ਨਾਂ ਤੇ ਵੰਡੀਆਂ ਜਾਂ ਫਿਰਕਾ ਪ੍ਰਸਤੀ ਨਾ ਫੈਲਾਈਏ। ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ, ਕਹਿੰਦੇ ਜੀ ਅਸੀਂ ਗਵਰਨਰ ਸਾਹਿਬ ਨੂੰ, ਸੀਐਮ ਸਾਹਿਬ ਨੂੰ ਭੇਜਾਂਗੇ ਤੁਹਾਡਾ ਮੰਗ ਪੱਤਰ, ਇਹਦੀ ਬਣਦੀ ਕਾਰਵਾਈ ਹੋਏਗੀ, ਕਿਉਂਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਸਾਡਾ ਰਾਈਟ ਹੈ ਪ੍ਰੋਟੈਕਟ ਕਰਨਾ, ਮੈਮੋਰੰਡਮ ਦੇਣਾ। ਅਸੀਂ ਸ਼ਾਂਤਮਈ ਤਰੀਕੇ ਨਾਲ ਮੈਮੋਰੰਡਮ ਦੇ ਕੇ ਆਪਣੀ ਜਿਹੜੇ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ, ਅਸੀਂ ਉਹਦਾ ਪ੍ਰਗਟਾਵਾ ਡੀਸੀ ਸਾਹਿਬ ਨੂੰ ਕਰ ਦਿੱਤਾ ਹੈ। ਅੱਗੇ ਹੁਣ ਪ੍ਰਸ਼ਾਸਨ ਦਾ ਔਰ ਸੀਐਮ ਪੰਜਾਬ ਦਾ ਸੈਂਸਰ ਬੋਰਡ ਤੱਕ ਪਹੁੰਚ ਕਰਕੇ ਫਿਲਮ ਰੁਕਾਉਣੀ ਚਾਹੀਦੀ ਹੈ। ਜੇ ਕੱਲ ਨੂੰ ਫਿਲਮ ਲੱਗਦੀ ਹੈ ਤਾਂ ਅਸੀਂ ਇਹਦਾ ਪੂਰਾ ਵਿਰੋਧ ਕਰਾਂਗੇ। ਜੇ ਕੋਈ ਸ਼ਾਂਤੀ ਜਾਂ ਕੋਈ ਅਣਸੁਖਾਵੀਂ ਘਟਨਾ ਘਟਦੀ ਹੈ, ਉਹਦੇ ਜ਼ਿੰਮੇਵਾਰ ਕੰਗਨਾ ਰਣੌਤ ਨੂੰ ਮੰਨਿਆ ਜਾਏਗਾ।